ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਕੋਈ ਜਾਨਵਰ ਦੀ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ 99887 28258 ਮੇਰਾ ਨੰਬਰ ਨੋਟ ਕਰ ਲਿਓ। ਸਕਰੀਨ ਦੇ ਉੱਪਰ ਵੀ ਦਿੱਤਾ ਵਾ। ਜੀਵਨ ਮੇਰਾ ਨਾਂ ਤੇ ਪਿੰਡ ਮੇਰਾ ਬੁਰਜ ਲੱਦਾ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਤਿੰਨ ਨਗ ਲੈ ਕੇ ਆਏ ਆ। ਦੋ ਆਹ ਨਗ ਖੜੇ ਆ ਤੇ ਇੱਕ ਆਹ ਗਾ। ਤੇ ਆਪਾਂ ਮਾਲਕ ਤੋਂ ਗੱਲ ਕਰਕੇ ਆਪਾਂ ਸਾਰੀ ਜਾਣਕਾਰੀ ਲਵਾਂਗੇ ਨਾ ਜਾਨਵਰਾਂ ਬਾਰੇ। ਤੇ ਆਓ ਆਪਾਂ ਗੱਲਬਾਤ ਕਰਦੇ ਆਂ। ਹੋਰ ਬਾਈ, ਕੀ ਹਾਲ ਆ?
ਠੀਕ ਆ ਬਈ, ਵਧੀਆ।
ਕਿਵੇਂ ਸਿਹਤਾਂ?
ਹਾਂ ਹਾਂ, ਵਧੀਆ।
ਤੇ ਪਹਿਲਾਂ ਤਾਂ ਆਪਾਂ ਆਪਣਾ ਨਾਂ ਦੱਸ ਤੇ ਨੰਬਰ ਦੋਨੇ ਚੀਜ਼ਾਂ ਦੱਸ ਦਈਏ ਹਨਾ।
ਹਾਂ ਬਈ, ਨਾਂ ਆਪਣਾ ਗੁਰਪ੍ਰੀਤ ਦਾ, ਗੋਪੀ ਕਹਿੰਦੇ ਹੋ।
ਗੋਪੀ ਕਹਿੰਦੇ ਆ।
ਹਾਂ।
ਠੀਕ ਹੈ।
ਪਿੰਡ ਆਪਣਾ ਥਰਾਜ ਆ ਬਈ।
ਪਿੰਡ ਥਰਾਜ, ਜ਼ਿਲ੍ਹਾ ਮੋਗਾ ਹਨਾ?
ਜ਼ਿਲ੍ਹਾ ਮੋਗਾ।
ਠੀਕ ਹੈ। ਤੇ ਗੋਪੀ, ਆਪਾਂ ਨੰਬਰ ਵੀ ਪਹਿਲਾਂ ਹੀ ਬੋਲ ਦਈਏ, ਕਈ ਵਾਰੀ ਨਾ ਮੁੜ ਕੇ ਮਿਸ ਹੋ ਜਾਂਦਾ ਹਨਾ।
ਨੰਬਰ ਬਈ ਆਪਣਾ 98767
98767
45854।
45854।
ਹਾਂ।
ਠੀਕ ਹੈ ਦੋਸਤੋ, ਆਪਾਂ ਸਕਰੀਨ ਦੇ ਉੱਪਰ ਵੀ ਦੇਵਾਂਗੇ ਬਾਈ ਦਾ ਨੰਬਰ, ਉੱਥੋਂ ਵੀ ਤੁਸੀਂ ਨੋਟ ਕਰ ਲਿਓ। ਤੇ ਗੋਪੀ, ਆਪਾਂ ਨੂੰ ਪਹਿਲਾਂ ਫਿਰ ਆਹ ਗਾਂ ਬਾਰੇ ਦੱਸ ਦੇ।
ਇਹ ਗਾਂ ਬਈ 4 ਦਿਨ ਹੀ ਹੋਏ ਸੂਈ ਨੂੰ, ਮਗਰ ਵੱਛੀ ਆ ABS ਦੀ।
ਠੀਕ ਹੈ, ABS ਦੀ।
ਹਾਂ।
ਠੀਕ ਹੈ, ਵੱਛੀ ਬਹੁਤ ਸੋਹਣੀ ਹੈ ਨਾ।
ਹਾਂ ਬਈ।
ਠੀਕ ਹੈ, ਬਾਕੀ ਛੋਟਾ ਜਾਨਵਰ ਵੀ ਕਿਊਟ ਬੜਾ ਹੁੰਦਾ। ਤੇ ਦੇਖ ਲਓ ਦੋਸਤੋ, ਵੱਛੀ ਹੈ ਬਹੁਤ ਸੋਹਣੀ ਮਗਰ।
ਗਾਂ ਦੀ ਕੁਆਲਿਟੀ ਵੀ ਬਹੁਤ ਆ ਬਈ।
ਹਾਂ, ਨਹੀਂ, ਗਾਂ ਦੀ ਕੁਆਲਿਟੀ ਗੋਪੀ ਲੱਗਦਾ ਪਤਾ, ਵੱਡੇ ਜਿਵੇਂ ਕਹਿੰਦੇ ਨਾ ਵੱਡਾ ਜਾਨਵਰ ਆ ਹਨਾ।
ਹਾਂ, ਬਸ ਫਾਰਮ ਵਾਲੀ ਵਹਿੜ ਆ ਬਈ ਇਹ।
ਫਾਰਮ ਵਾਲੀ ਵਹਿੜ ਹੈ, ਖੁੱਲੇ ਹੱਡਾਂ ਪੈਰਾਂ ਦੀ ਆ।
ਦੁੱਧ 25-26 ਕਿਲੋ ਦੇ ਦੂ, ਆਪਾਂ 22 ਕਿਲੋ ਹੀ ਦੱਸਣਾ ਬਈ।
ਠੀਕ ਹੈ, ਨਹੀਂ ਸਹੀ ਹੈ।
ਹਾਂ, ਆਪਾਂ ਐਵੇਂ ਝੂਠ ਜ਼ਬਾਨ ਨਹੀਂ ਮਾਰਨਾ।
ਹਾਂ ਦੋਸਤੋ, ਲੇਵਾ
ਇਹ ਚੋਈ ਵੀ ਆ ਬਈ, 7 ਵਜੇ ਚੋਈ ਆ ਸੁਬਾਹ।
ਠੀਕ ਹੈ। ਆ ਦੋਸਤੋ, ਬਣੀ ਫਿਰਦੀ ਆ।
ਉਹਨੂੰ ਵੀ ਫੇਰ ਬਣੀ ਫਿਰਦੀ ਆ।
ਆਪਾਂ ਤੁਹਾਨੂੰ ਟਾਈਮ ਵੀ ਦੱਸ ਦਈਏ, ਟਾਈਮ ਹੋਊਗਾ, ਹਾਂ, 11 ਦਾ ਟਾਈਮ ਹੋਊਗਾ ਨਾ।
ਹਾਂ, ਟਾਈਮ ਆਪਾਂ ਵੇਖ ਲੈਂਦੇ
ਹਾਂ, ਆਪਾਂ ਟਾਈਮ ਵੀ ਤੁਹਾਨੂੰ ਦਿਖਾ ਦਿੰਨੇ ਆ।
ਟਾਈਮ ਬਈ 11 14 ਹੋ ਗਏ।
11 14 ਹੋਇਆ, ਹੁਣ ਵੀਡੀਓ ਬਣਾ ਰਹੇ ਆ ਤੇ ਚੋਈ ਹੋਈ ਹੈ ਵੀਡੀਓ ਹਨਾ, ਗਾਂ ਚੋਈ ਹੋਈ ਆ ਪਹਿਲਾਂ। ਤੇ ਚੈੱਕ ਕਰ ਲਓ ਦੋਸਤੋ। ਇਹਦਾ ਆਪਾਂ ਨੂੰ ਪਤਾ ਕੋਈ ਵੀ ਕਿਹੜੇ ਦੀ ਕਿਵੇਂ ਟੀਕੇ ਦੀ ਕੀ ਹੈ?
ਇਹ ਟੀਕਾ ਨਹੀਂ ਪਤਾ ਬਈ ਆਪਾਂ ਨੂੰ, ਵੱਛੀ ਦਾ ਜ਼ਰੂਰ ਦੱਸਿਆ ਉਹਨਾਂ ਨੇ।
ਠੀਕ ਹੈ।
ABS ਦਾ ਭਰਾਇਆ ਹੈਗਾ।
ਠੀਕ ਹੈ, ਵੱਛੀ ਦਾ ਜ਼ਰੂਰ ਦੱਸਿਆ ਨਾ। ਬਾਕੀ ਗਾਂ ਉਹ
ਕੁਆਲਿਟੀ ਬਹੁਤ ਆ ਬਈ ਫੇਸ ਦੀ।
ਸਹੀ ਹੈ, ਸਹੀ ਹੈ। ਬਾਕੀ ਫਾਰਮ ਵਾਲੀ ਗਾਂ ਹੈ ਨਾ ਇਹ।
ਹਾਂ।
ਠੀਕ ਹੈ, ਠੀਕ ਹੈ ਦੋਸਤੋ, ਇੱਕ ਵਾਰੀ ਤੁਹਾਨੂੰ ਥਣ ਲੇਵਾ ਹੋਰ ਦਿਖਾ ਦਿੰਦਾ, ਚੈੱਕ ਕਰ ਲਓ। ਥਣ ਲੇਵਾ ਬਹੁਤ ਸੋਹਣਾ ਹੈਗਾ ਤੇ ਉਹ ਵੀ ਠੰਡੀ ਲੱਗਦੀ ਹੈ ਗੋਪੀ ਗਾਂ ਹਨਾ।
ਹਾਂ, ਠੰਡੀ ਆ ਬਈ, ਜਿਵੇਂ ਮਰਜ਼ੀ ਬਹਿ।
ਹਾਂ ਦੋਸਤੋ।
ਭਾਵੇਂ ਤਿੰਨ ਟਾਈਮ ਚੋ ਲੇ ਬੰਦਾ, ਚਾਰ ਚੋ ਲੇ, ਜਿਵੇਂ ਮਰਜ਼ੀ ਬੈਠੀ ਜਾਵੇ।
ਠੀਕ ਹੈ, ਤਿੰਨ ਟਾਈਮ ਵੀ ਚੋ ਸਕਦੇ ਆ, ਦੋ ਟਾਈਮ ਵੀ ਚੋ ਸਕਦੇ ਆ ਹਨਾ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਬਚ ਕੇ, ਬਚ ਕੇ, ਤਿਲਕਣਾ ਥੋੜੀ ਜ਼ਿਆਦਾ, ਪੱਕਿਆਂ ਥਾਵਾਂ ਥੋੜਾ ਆ ਰਹਿ ਜਾਂਦਾ ਨਾ।
ਹਾਂ, ਬੱਚੇ ਦਾ ਕਰਕੇ ਥੋੜਾ ਭੱਜਦੀ ਆ।
ਨਹੀਂ, ਇੰਨਾ ਤਾਂ ਫਿਰ ਬੱਚੇ ਦਾ ਕਰਨਾ ਹੀ ਆ, ਮਾਂ ਕਾਹਦੀ ਹੋਈ ਜੇ ਬੱਚੇ ਦਾ ਨਾ ਕਰਿਆ, ਹੈਨਾ?
ਹਾਂ।
ਤੇ ਗੋਪੀ, ਆਪਾਂ ਨੂੰ ਪਤਾ ਕਿੰਨਵੇਂ ਸੂਏ ਆ?
ਇਹ ਬਈ ਊਂ ਤਾਂ ਦੂਜੇ ਦੱਸ ਕੇ ਦਿੱਤੀ ਆ, ਤੀਜੇ ਕਵਾਂਗੇ ਆਪਾਂ ਯਾਰ।
ਠੀਕ ਹੈ, ਠੀਕ ਹੈ।
ਹਾਂ, ਵੀ ਤੀਜੇ ਸੂਈ ਆ।
ਤੀਜੇ ਸੂਈ ਕਹਿ ਕੇ ਦੇ, ਹਾਂ, ਸਹੀ ਹੈ। ਹੁਣ ਆਪਾਂ ਨੇ ਜਦੋਂ ਲਈ, ਆਪਾਂ ਨੂੰ ਦੂਜਾ ਸੂਆ ਗਿਆ।
ਹਾਂ।
ਠੀਕ ਹੈ, ਠੀਕ ਹੈ। ਤੇ ਗੋਪੀ, ਹੁਣ ਮੁੱਲ ਕੀ ਕਰਨੇ ਦਾ?
ਮੁੱਲ ਬਈ ਆਪਣਾ ਜਾਇਜ਼ ਹੀ ਆ, ਮੁੱਲ 75,000 ਦੀ ਬਈ, ਵੇਚਣ ਨੂੰ ਹੀ ਆਪਾਂ ਵੀ। ਹਾਂ, 1000 2000 ਮਾਨ ਹੋ ਜਾਊਗਾ।
ਹਾਂ, ਮਾਨ ਤਾਨ ਹੋ ਜੂ 1000 2000, ਹਨਾ?
ਹਾਂ।
ਠੀਕ ਹੈ ਦੋਸਤੋ, ਵੱਛੀ ਇੱਕ ਵਾਰੀ ਹੋਰ ਚੈੱਕ ਕਰ ਲਓ ਤੇ ਗਾਂ ਚੈੱਕ ਕਰ ਲਓ। 75 ਬਾਈ ਮੁੱਲ ਕਰਦਾ, ਮਾਨ ਤਾਨ ਜ਼ਰੂਰ ਹੋ ਜੂਗਾ। ਤੇ ਇਹਦੇ ਬਾਰੇ ਦੱਸ ਦੇ ਗੋਪੀ ਆਪਾਂ।
ਇਹ ਗੱਬਣ ਆ ਬਈ, ਦੂਜੇ ਸੂਏ।
ਠੀਕ ਹੈ, ਗੱਬਣ ਆ ਦੂਜੇ ਸੂਏ।
ਹਾਂ।
ਦੂਜੇ ਸੂਏ ਨੇ ਸੂਣਾ?
ਹਾਂ, ਸੂਣਾ ਬਈ। ਇਹ ਵੀ ਪਿੰਡੋਂ ਹੀ ਲਈ ਆਪਾਂ ਆਪਦੇ।
ਠੀਕ ਹੈ, ਪਿੰਡੋਂ ਲਈ ਹੈ।
ਹਾਂ।
ਠੀਕ ਹੈ, ਠੀਕ ਹੈ। ਐ ਤੁਹਾਨੂੰ ਦੋਸਤ ਦੱਸ ਦਈਏ, ਬਾਈ ਦਾ ਨਾ ਕੰਮ ਪਸ਼ੂਆਂ ਦਾ ਹੀ ਹੈਗਾ। ਜਿਵੇਂ ਆਪਾਂ ਕਈ ਕਹਿ ਦਿੰਦੇ ਨਾ ਵੀ ਘਰੇ ਰੱਖਿਆ ਜਾਂ ਕਿਵੇਂ ਹੈ ਨਾ, ਆਪਾਂ ਜਾਣਕਾਰੀ ਦੇਣੀ ਜ਼ਰੂਰੀ ਆ।
ਇਹ ਦੇ ਦੂ ਬਈ ਦੁੱਧ 16-17 ਕਿਲੋ।
16-17 ਕਿਲੋ।
ਹਾਂ।
ਠੀਕ ਹੈ।
ਮਾਲਕ ਤਾਂ 20 ਦੱਸਦੇ ਸੀਗੇ।
ਠੀਕ ਹੈ।
ਆਪਾਂ 16-17 ਤੱਕ ਕੇ ਲਈ ਆ ਬਈ, ਉਹਨਾਂ ਹੀ ਦੱਸਣਾ।
ਹਾਂ, ਮਾਲਕਾਂ ਨੇ ਦੱਸਿਆ, ਆਪਾਂ ਆਪਦੀ ਤੱਕ ਨਾਲ ਦੱਸਦੇ ਆ ਵੀ ਇੰਨੇ ਘੱਟ ਗਏ ਹਨਾ।
10 ਦਿਨ ਲੈਂਦੀ ਆ ਜੇ ਬਈ।
10 ਦਿਨ ਲੈਂਦੀ ਹੈ।
ਹਾਂ।
ਠੀਕ ਹੈ ਦੋਸਤੋ, ਗਾਂ ਚੈੱਕ ਕਰ ਲਓ, ਬਹੁਤ ਸੋਹਣੀ ਗਾਂ ਹੈ ਵੀ। ਇਹਨੇ ਦੂਜੇ ਸੂਏ ਸੂਣਾ ਗੋਪੀ ਹਨਾ?
ਹਾਂ, ਸੂਣਾ ਬਈ, 10 ਦਿਨ ਰਹਿੰਦੇ ਆ ਜੀ।
10 ਦਿਨ ਰਹਿੰਦੇ ਆ ਜੀ।
ਹਾਂ।
ਠੀਕ ਹੈ, ਠੀਕ ਹੈ।
ਇਹਦੀ ਵੀ ਕੁਆਲਿਟੀ ਬਈ, ਇਹ ਥੋੜੀ ਜਿਹੀ ਕ੍ਰਾਸ ਆ, ਗਰਮੀ ਗੁਰਮੀ ਨਹੀਂ ਮੰਨਦੀ।
ਹਾਂ, ਨਹੀਂ ਸਹੀ ਆ।
ਹਾਂ, ਇਹ ਆਪਾਂ ਪਿਓਰ ਨਹੀਂ ਕਹਿ ਸਕਦੇ ਬਾਈ।
ਪਿਓਰ ਨਹੀਂ।
ਥੋੜਾ ਜਿਹਾ ਦੋਗਲਾ ਪਣ ਇਹ ਚ।
ਸਹੀ ਹੈ, ਸਹੀ ਹੈ। ਦੋਗਲਾ ਪਣ ਆਇਆ ਵੀ ਆਪਾਂ ਨੂੰ ਰੱਖਣੀ ਵੀ ਸੌਖੀ ਹੈ ਫਿਰ ਜੇ ਕੋਈ ਆਮ ਪਰਿਵਾਰ ਵਾਲਿਆਂ ਨੇ ਲੈਣੀ ਆ ਹਨਾ।
ਹੂੰ।
ਠੀਕ ਹੈ। ਤੇ ਗੋਪੀ, ਮੁੱਲ ਆਪਾਂ ਇਹਦਾ ਕੀ ਕਰਦੇ ਆ?
ਇਹਦਾ ਮੁੱਲ ਬਈ 66,000 ਦੀ ਦੇ ਦਾਂਗੇ ਆਪਾਂ।
66,000 ਦੀ ਦੇ ਦਾਂਗੇ।
ਹਾਂ।
ਠੀਕ ਹੈ, ਕੋਈ ਮਾਣ ਤਾਣ?
ਕੋਈ ਹਜ਼ਾਰ ਖੰਡ ਦਾ ਹੋ ਜੂ ਬਈ।
ਠੀਕ ਹੈ, ਠੀਕ ਹੈ।
ਆਪਾਂ ਬਾਹਲੇ ਮੁੱਲ ਨਹੀਂ ਕੀਤੇ।
ਹਾਂ, ਨਹੀਂ ਸਹੀ ਹੈਗਾ।
ਹਾਂ।
ਤੇ ਦੋਸਤੋ ਚੈੱਕ ਕਰ ਲਓ ਇਹ ਵੀ ਗਾਂ। ਤੇ ਇੱਕ ਆ ਆ ਗਿਆ ਜਾਨਵਰ ਆਪਣਾ ਹਨਾ।
ਇਹ ਝੋਟੀ ਬਈ, ਚਾਰ ਦੰਦ ਆ ਇਹ।
ਚਾਰ ਦੰਦ ਹੈ।
ਹਾਂ, ਪਹਿਲਣ ਸੂੰਦੀ ਆ, ਸ਼ੌਕੀਨ ਬਹੁਤ ਆ।
ਨਹੀਂ, ਸਿੰਗ ਬਹੁਤ ਸੋਹਣਾ ਗੋਪੀ, ਦੇਖ ਲਓ ਦੋਸਤੋ, ਸਿੰਗ ਸੁੰਗ ਬਹੁਤ
ਬਾਕੀ ਉੱਚੀ ਬਹੁਤ ਆ ਬਈ, ਸਾਰੀਆਂ ਮੱਝਾਂ ਚੋਂ ਵੱਡੀ ਆ।
ਹਾਂ, ਨਹੀਂ ਪਤਾ ਲੱਗਦਾ, ਮੱਝ ਤਾਂ ਬਹੁਤ ਸੋਹਣੀ ਹੈਗੀ।
ਇਹਦਾ ਵੀ ਗਾਈਆਂ ਵਾਲਾ ਕੰਮ ਹੀ ਆ ਬਈ, ਲੈ।
ਠੀਕ ਹੈ।
ਲੈ।
ਹਾਂ, ਨਹੀਂ ਠੀਕ ਹੈ ਦੋਸਤੋ, ਚੈੱਕ ਕਰ ਲਓ। ਥਣ ਲੇਵਾ ਬਹੁਤ ਸੋਹਣਾ।
ਥਣ ਤਾਂ ਜੇ ਕੱਢਣਾ ਬਈ ਇਹਨੇ।
ਹਾਂ, ਥਣ ਬਣਾ ਰਹੀ ਹੈ ਜੀ। ਠੀਕ ਹੈ, ਠੀਕ ਹੈ। ਤੇ ਗੋਪੀ, ਆਪਾਂ ਮੁੱਲ ਇਹਦਾ ਕੀ ਕਰਨਾ ਹੈ?
ਮੁੱਲ ਇਹਦਾ ਬਈ ਆਪਾਂ ਫੋਨ ਤੇ ਕਰ ਲਾਂਗੇ।
ਠੀਕ ਹੈ, ਮੁੱਲ ਫੋਨ ਤੇ ਕਰ ਲਾਂਗੇ।
ਹਾਂ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਤੋਰ ਕੇ ਦਿਖਾ ਦਿੰਨੇ ਕੇਰਾਂ।
ਹਾਂ, ਤੋਰ ਕੇ ਦਿਖਾ ਦੇ। ਇਹਨੇ ਕਿਹੜੇ ਪਹਿਲੇ ਸੂਏ ਦੱਸੇ ਕਿ ਦੂਜੇ ਸੂਏ?
ਇਹਨੇ ਪਹਿਲੇ ਸੂਏ ਸੂਣਾ ਬਈ, ਚਾਰ ਬੱਚਾ ਹੀ ਹੈ ਇਹਦਾ।
ਪਹਿਲੇ ਸੂਏ ਸੂਣਾ, ਚਾਰ ਦੰਦ ਆ ਜੀ। ਪਹਿਲਾਂ ਦੱਸਿਆ ਸੀ ਚਾਰ ਦੰਦ ਹਨਾ।
ਹਾਂ।
ਸਹੀ ਹੈ, ਸਹੀ ਹੈ, ਸਹੀ ਹੈ।
ਇਹ ਆਪਾਂ ਬਾਹਰ ਕੱਢ ਕੇ ਦਿਖਾਉਂਦੇ ਹਾਂ।
ਹਾਂ ਦੋਸਤੋ, ਚੈੱਕ ਕਰ ਲਓ, ਪਹਿਲੇ ਸੂਏ ਸੂਣਾ ਹੈ, ਚਾਰ ਦੰਦ ਹੈ। ਬਾ ਗੋਪੀ, ਬਾਹਲੀ ਦੂਰ ਨਾ ਜਾਈਂ, ਕਿਉਂ ਥੋੜੀ ਗਰਮੀ ਆ ਤੇ ਮੋੜ ਲੈ ਇੱਥੇ। ਬਾਜੀ ਨੂੰ ਐੜਗਾ ਹੋਣਾ, ਇੰਨੇ ਨਾਲ ਐੜਗਾ ਹੋ ਜਾਂਦਾ।
ਹਾਂ, ਬਾਕੀ ਸ਼ੌਕੀਨ ਬਾਹਲੀ ਆ ਬਈ, ਕੱਦ ਕੁੱਦ ਬਹੁਤ ਉਹਦਾ।
ਹਾਂ।
ਬਾਕੀ ਮਾਂ ਵੀ ਇਹ ਚੰਗੇ ਦੁੱਧ ਵਾਲੀ ਸੀ।
ਠੀਕ ਹੈ, ਕੋਈ ਹੈਗਾ ਰਿਕਾਰਡ ਮਾਂ ਦਾ?
ਹਾਂ, ਉਹਨੇ ਦਿੱਤਾ ਬਈ ਦੁੱਧ 22 ਕਿਲੋ।
22 ਕਿਲੋ।
ਹੂੰ।
ਠੀਕ ਹੈ, ਠੀਕ ਹੈ। ਦੋਸਤੋ ਚੈੱਕ ਕਰ ਲਓ, ਬਹੁਤ ਸੋਹਣੀ ਹੈਗੀ।
ਇਹ ਪਹਿਲੇ ਸੂਏ ਦੇ ਦੂ ਬਈ 13-14 ਕਿਲੋ, ਬਾਹਲਾ ਨਹੀਂ ਕਹਿੰਦੇ ਆਪਾਂ।
ਠੀਕ ਹੈ, ਠੀਕ ਹੈ। ਨਹੀਂ, ਪਹਿਲੇ ਸੂਏ ਦਾ ਫਿਰ ਥੋੜਾ ਹੀ ਹੁੰਦਾ, ਉਦੂੰ ਗਾਂਹ ਵਾਲੇ ਸੂਏ ਵਧਣਾ।
ਬਾਕੀ ਝੋਲੀ ਦੱਸਦੀ ਆ ਤਾਂ ਬਈ 10 ਦਿਨ ਇਹਦੇ ਪਏ ਆ।
10 ਦਿਨ ਰਹਿੰਦੇ ਆ ਜੀ, ਹਨਾ?
ਹਾਂ।
ਠੀਕ ਹੈ, ਠੀਕ ਹੈ।
ਮੁੱਲ ਆਪਾਂ ਇਹਦਾ ਫੋਨ ਤੇ ਕਰਨਾ ਹਨਾ?
ਇਹਦਾ ਫੋਨ ਤੇ ਕਰ ਲਾਂਗੇ ਬਈ।
ਠੀਕ ਹੈ ਦੋਸਤੋ, ਨੰਬਰ ਬਾਈ ਦਾ ਉੱਪਰ ਹੈਗਾ ਸਕਰੀਨ ਤੇ, ਤੇ ਉੱਥੋਂ ਚੱਕ ਲਿਓ। ਤੇ ਬਾਕੀ ਕੱਦ ਦਾ ਤੁਹਾਨੂੰ ਐਡ ਕਾ ਦਵਾ ਦਿੰਦੇ ਆ, ਇਹ ਗਾਈਆਂ ਤੋਂ ਉੱਤੋਂ ਦੀ ਦਿੰਦੀ ਹੈ ਹਨਾ।
ਮੇਰਾ ਕੱਦ 6 ਫੁੱਟ ਆ ਬਈ, ਮੋਢੇ ਤੇ ਆਉਂਦੀ ਆ।
ਠੀਕ ਹੈ, ਹਾਂ ਠੀਕ ਹੈ। ਤੇ ਦੋਸਤੋ ਐਡਕਾ ਲੈ ਲਓ ਤੁਸੀਂ ਕੱਦ ਦਾ। ਤੇ ਆਪਾਂ ਇਹਨਾਂ ਦਾ ਮੁੱਲ ਹੋ ਗਿਆ ਗੋਪੀ ਹਨਾ?
ਹਾਂ ਬਈ, ਇਹਨਾਂ ਦਾ।
ਠੀਕ ਹੈ। ਤੇ ਦੋਸਤੋ ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਉੱਪਰ ਬਾਈ ਦਾ ਦਿੱਤਾ ਹੋਇਆ। ਤੇ ਮੈਨੂੰ ਦਿਓ ਇਜਾਜ਼ਤ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਠੀਕ ਆ ਬਾਈ ਗੋਪੀ?
ਠੀਕ ਆ ਬਾਈ।
ਓਕੇ, ਧੰਨਵਾਦ ਦੋਸਤੋ।